ਹਾਲੇ ਤਾਂ ਸ਼ਰਾਬ ਖਿਲਰੀ ਪਈ ਹੈ, ਬਰਾਮਦ ਨਹੀਂ ਹੋਈ। ਹਾਲੇ ਹੋਰ ਕਿੰਨੇ ਲੋਕਾਂ ਦਾ ਨੁਕਸਾਨ ਕਰੂਗੀ, ਇਹ ਪਤਾ ਨਹੀਂ। ਔਰ ਇਸ ਮਾਮਲੇ ਤੇ ਜਿੰਨੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ, ਉਹ ਨਿਭਾਈ ਨਹੀਂ ਜਾ ਰਹੀ। ਤੇ ਪੀੜਤ ਪਰਿਵਾਰਾਂ ਦੀ ਕੋਈ ਸਾਰ ਲਵੋ, ਕੋਈ ਮੁਆਵਜ਼ਾ ਦੇਵੋ ਉਹਨਾਂ ਨੂੰ, ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰੋ। ਗਰੀਬ ਪਰਿਵਾਰ ਨੇ, ਉਸ ਪਾਸੇ ਨੂੰ ਮੁੱਖ ਮੰਤਰੀ ਤੋਂ ਇੱਕ ਟਵੀਟ ਤੱਕ ਨਹੀਂ ਸਰਿਆ। Bhagwant Mann ਸਾਹਿਬ ਨੂੰ ਸਮਝਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਬਹੁਤ ਆਸਾਂ ਉਮੀਦਾਂ ਲਾਈਆਂ ਸੀ। ਲੋਕ ਇਹ ਸਭ ਕੁਝ ਦੇਖ ਰਹੇ ਨੇ ਔਰ ਤੁਹਾਨੂੰ ਸਬਕ ਸਿਖਾਉਣਗੇ। ਤੁਹਾਡੀ ਅੱਧੀ ਕੈਬਨਿਟ ਲਗਭਗ ਇਸ ਹਲਕੇ ਦੀ ਹੈ। ਤੁਸੀਂ ਸੰਗਰੂਰ ਤੋਂ ਲੋਕ ਸਭਾ 'ਚ ਖੜਾ ਵੀ ਉਹ ਉਮੀਦਵਾਰ ਕੀਤਾ, ਤੁਹਾਡਾ ਕੈਬਨਿਟ ਮੰਤਰੀ ਹੈ, ਵਿੱਤ ਮੰਤਰੀ ਉਰੋਂ ਆ, ਮੁੱਖ ਮੰਤਰੀ ਉਰੋਂ ਆ, ਅਮਨ ਅਰੋੜਾ ਇੱਥੋਂ ਮੰਤਰੀ ਹੈ, ਔਰ ਉਹਨਾਂ ਦੇ ਹਲਕੇ 'ਚ ਨਕਲੀ ਸ਼ਰਾਬ ਦਾ ਧੰਦਾ ਹੋ ਰਿਹਾ ਹੋਵੇ, ਤੁਸੀਂ ਉਹਨਾਂ ਦੋਸ਼ੀਆਂ ਨੂੰ ਫੜ ਕੇ ਟਿਕਾ, ਕੋਈ ਸਖਤ ਕਾਰਵਾਈ ਕਰੋ। ਮੁੱਖ ਮੰਤਰੀ ਪੰਜਾਬ, ਇਸ ਪੰਜਾਬ ਸੂਬੇ ਦੇ ਮਜ਼ਦੂਰਾਂ ਪ੍ਰਤੀ, ਪੇਂਡੂ ਮਜ਼ਦੂਰਾਂ ਪ੍ਰਤੀ ਉਹਦਾ ਰੁਖ ਬਿਲਕੁਲ ਹੋਰ ਹੈ। ਕੇਜਰੀਵਾਲ ਦੀ ਗ੍ਰਿਫਤਾਰੀ ਤੇ ਕੋਈ ਇੱਕ ਮੰਤਰੀ ਫ੍ਰੀ ਨਹੀਂ ਸੀ ਕੀਤਾ ਜਾ ਸਕਦਾ ਕਿ ਉਹ ਆਵੇ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਵੇ ਵੀ ਪੰਜਾਬ ਸਰਕਾਰ ਇਸ ਲਈ ਜ਼ਿੰਮੇਵਾਰੀ ਨਾਲ ਕਾਰਵਾਈ ਕਰ ਰਹੀ ਔਰ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਊਗੀ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਉਹ ਹੁੰਦੀ ਹੈ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ। ਤੇ ਇਸੇ ਤਰ੍ਹਾਂ ਦੇ ਸ਼ਰਾਬ ਦਾ ਇੱਕ ਮਾਫੀਆ ਪੰਜਾਬ ਦੇ ਵਿੱਚ ਵੀ ਸੀ, ਜਿਹਨੇ ਤਕਰੀਬਨ ਹੁਣ ਤੱਕ 9 ਦੇ ਕਰੀਬ ਜਾਨਾਂ ਲੈ ਲਈਆਂ। ਤਕਰੀਬਨ ਕਈ ਲੋਕਾਂ ਦੀਆਂ ਅੱਖਾਂ ਦੀ ਰੋਸ਼ਨੀ ਜਾ ਚੁੱਕੀ ਹੈ ਤੇ ਪ੍ਰਦਰਸ਼ਨ ਹੋ ਰਹੇ ਨੇ। ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਮੰਤਰੀਆਂ ਨੂੰ ਦਿੱਲੀ ਦੀਆਂ ਸੜਕਾਂ ਵਿਖੀਆਂ, ਪਰ ਉਹ ਸੰਗਰੂਰ ਹਲਕਾ ਨਹੀਂ ਦੇਖਿਆ ਜਿੱਥੋਂ ਉਹ ਮੁੱਖ ਮੰਤਰੀ ਬਣ ਕੇ, ਮੰਤਰੀ ਬਣ ਕੇ, ਵਿੱਤ ਮੰਤਰੀ ਬਣ ਕੇ ਨਿਕਲੇ ਸੀ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਕਿੱਦਾਂ ਵੇਖਦੇ ਹੋ? ਇੱਕ ਪਾਸੇ ਦਿੱਲੀ ਦੇ ਮੁੱਖ ਮੰਤਰੀ ਦੀ ਰਾਤ ਗ੍ਰਿਫਤਾਰੀ ਹੁੰਦੀ ਹੈ, ਹੂਟਰਾਂ ਵਾਲੀਆਂ ਸਾਰੀਆਂ ਗੱਡੀਆਂ ਦਿੱਲੀ ਪਹੁੰਚ ਗਈਆਂ ਰਾਤੋਂ ਰਾਤ, ਪਰ ਇੱਧਰ ਕੋਈ ਨਹੀਂ ਆਇਆ।
ਦੇਖੋ, ਦੋਹੇ ਗੱਲਾਂ ਹੀ ਜਿਹੜੀਆਂ ਇਹ ਦੱਸਦੀਆਂ ਨੇ ਕਿ ਕਿਰਦਾਰ ਬਦਲ ਗਿਆ। ਧਰਨਿਆਂ ਚੋਂ ਨਿਕਲੇ ਸੀਗੇ Bhagwant Mann, ਭਗਤ ਸਿੰਘ ਵਾਲਾ ਰੰਗ ਬੰਨ੍ਹ ਕੇ, ਖਟਕੜ ਕਲਾਂ ਤੋਂ ਸਹੁੰ ਚੱਕ ਕੇ ਇਹ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ ਅਸੀਂ ਕੋਈ ਭਗਤ ਸਿੰਘ ਦੀ ਸੋਚ ਤੇ, ਅੰਬੇਦਕਰ ਸਾਹਿਬ ਦੀ ਸੋਚ ਤੇ, ਭਾਈ ਲਾਲੋਂ ਦੀ ਸੋਚ ਤੇ ਤੁਰਾਂਗੇ। ਪਰ ਉਹ ਲਾਲੋਂ ਦੀ ਜਿਹੜੀ ਸੋਚ ਹੈ, ਆਤਮਾ ਹੈ, ਉਹ ਖੰਭ ਲਾ ਕੇ ਉੱਡ ਗਈ, ਮਲਕ ਭਾਗੋ ਆ ਕੇ ਬਿਰਾਜਮਾਨ ਹੋ ਗਿਆ, ਅੰਗਰੇਜ਼ ਦੀ ਆਤਮਾ ਆ ਗਈ ਹੈ। ਇਸ ਕਰਕੇ ਜਦੋਂ ਆਪਣੇ ਨੂੰ ਤਕਲੀਫ ਹੁੰਦੀ ਹੈ, ਉਦੋਂ ਦਾ ਬਹੁਤ ਯਾਦ ਆਉਂਦਾ ਵੀ ਲੋਕਤੰਤਰ ਦਾ ਘਾਣ ਹੋ ਰਿਹਾ। ਜਿੱਥੋਂ ਤੱਕ ਕਿਰਤੀ ਕਿਸਾਨ ਯੂਨੀਅਨ ਦਾ ਸੰਬੰਧ ਆ, ਅਸੀਂ ਸਮਝਦੇ ਹਾਂ ਕਿ ਭਾਜਪਾ ਵੈਂਡੇਟਾ ਪੋਲਿਟਿਕਸ ਤੇ ਹੈ। ਇਸ ਕਰਕੇ ਕੇਜਰੀਵਾਲ ਦੀ ਗ੍ਰਿਫਤਾਰੀ ਦੀ ਵੀ ਤਾਂ ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਇਸ ਕਰਕੇ ਨਿਖੇਧੀ ਕਰਦੇ ਹਾਂ ਕਿ ਉਹਦੇ 'ਚ ਬਿਨਾਂ ਕੋਈ ਜਾਂਚ ਨੂੰ ਲੰਮਾ ਸਮਾਂ ਲਟਕਾ ਕੇ ਈਡੀ, ਸੀਬੀਆਈ ਦੀ ਦੁਰਵਰਤੋਂ ਕਰਕੇ ਆਪਣੇ ਵਿਰੋਧੀਆਂ ਨੂੰ ਅੰਦਰ ਦਿੱਤਾ ਜਾ ਰਿਹਾ। ਪਰ ਨਾਲੋਂ ਨਾਲ ਅਸੀਂ Bhagwant Mann ਸਰਕਾਰ ਨੂੰ ਇਹ ਕਹਿੰਦੇ ਹਾਂ ਕਿ ਤੁਹਾਡੀ ਅੱਧੀ ਕੈਬਨਿਟ ਲਗਭਗ ਇਸ ਹਲਕੇ ਦੀ ਹੈ।
ਤੁਸੀਂ ਸੰਗਰੂਰ ਤੋਂ ਲੋਕ ਸਭਾ 'ਚ ਖੜਾ ਵੀ ਉਹ ਉਮੀਦਵਾਰ ਕੀਤਾ, ਤੁਹਾਡਾ ਕੈਬਨਿਟ ਮੰਤਰੀ ਹੈ, ਵਿੱਤ ਮੰਤਰੀ ਉਰੋਂ ਆ, ਮੁੱਖ ਮੰਤਰੀ ਉਰੋਂ ਆ, ਅਮਨ ਅਰੋੜਾ ਇੱਥੋਂ ਮੰਤਰੀ ਹੈ, ਔਰ ਉਹਨਾਂ ਦੇ ਹਲਕੇ 'ਚ ਨਕਲੀ ਸ਼ਰਾਬ ਦਾ ਧੰਦਾ ਹੋ ਰਿਹਾ ਹੋਵੇ, ਤੁਸੀਂ ਉਹਨਾਂ ਦੋਸ਼ੀਆਂ ਨੂੰ ਫੜ ਕੇ ਟਿਕਾ ਕੋਈ ਸਖਤ ਕਾਰਵਾਈ ਕਰੋ। ਤੁਸੀਂ ਜਿਹੜੇ ਪੀੜਤ ਪਰਿਵਾਰਾਂ ਦੀ ਕੋਈ ਸਾਰ ਲਵੋ, ਕੋਈ ਮੁਆਵਜ਼ਾ ਦੇਵੋ ਉਹਨਾਂ ਨੂੰ, ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰੋ। ਗਰੀਬ ਪਰਿਵਾਰ ਨੇ, ਉਸ ਪਾਸੇ ਨੂੰ ਮੁੱਖ ਮੰਤਰੀ ਤੋਂ ਇੱਕ ਟਵੀਟ ਤੱਕ ਨਹੀਂ ਸਰਿਆ। ਔਰ ਇਹ ਗੱਲ ਬਿਲਕੁਲ ਸਹੀ ਹੈ ਕਿ ਮੁੱਖ ਮੰਤਰੀ ਪੰਜਾਬ, ਇਸ ਪੰਜਾਬ ਸੂਬੇ ਦੇ ਮਜ਼ਦੂਰਾਂ ਪ੍ਰਤੀ, ਪੇਂਡੂ ਮਜ਼ਦੂਰਾਂ ਪ੍ਰਤੀ ਉਹਦਾ ਰੁਖ ਬਿਲਕੁਲ ਹੋਰ ਹੈ। ਪੇਂਡੂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ 11 ਤਰੀਕ ਨੂੰ ਰੇਲਾਂ ਰੋਕਣ ਦਾ ਸੱਦਾ ਦਿੱਤਾ, ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟਣ ਦੀ ਕੋਸ਼ਿਸ਼ ਕੀਤੀ ਗਈ। 10 ਤਰੀਕ ਨੂੰ ਕੁਝ ਨਹੀਂ ਕੀਤਾ ਗਿਆ, ਆਪ ਦੇ ਵਰਕਰ ਵੀ ਰੇਲਾਂ ਰੋਕਣ 'ਚ ਗਏ। ਅੱਜ ਆਪ ਦੇ ਵਰਕਰ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਵਿਰੋਧ ਕਰਨ ਗਏ ਨੇ, ਪਰ ਆਪਣੇ ਇੱਥੇ ਮਜ਼ਦੂਰ ਪਰਿਵਾਰਾਂ ਦਾ ਘਾਣ ਹੋ ਗਿਆ ਨਕਲੀ ਸ਼ਰਾਬ ਨਾਲ। ਹਾਲੇ ਤਾਂ ਪੂਰੀ ਜਿੰਨੀਆਂ ਪੇਟੀਆਂ ਦੀ ਕੋਈ ਗੱਲ ਆ ਰਹੀ ਹੈ, ਹਾਲੇ ਤਾਂ ਸ਼ਰਾਬ ਖਿਲਰੀ ਪਈ ਹੈ, ਬਰਾਮਦ ਨਹੀਂ ਹੋਈ। ਹਾਲੇ ਹੋਰ ਕਿੰਨੇ ਲੋਕਾਂ ਦਾ ਨੁਕਸਾਨ ਕਰੂਗੀ, ਇਹ ਪਤਾ ਨਹੀਂ। ਔਰ ਇਸ ਮਾਮਲੇ ਤੇ ਜਿੰਨੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ, ਉਹ ਨਿਭਾਈ ਨਹੀਂ ਜਾ ਰਹੀ। ਪਰਿਵਾਰਾਂ ਦਾ ਸਾਰ ਲੈਣ ਕੋਈ ਮੰਤਰੀ ਤੱਕ ਪਹੁੰਚਿਆ ਨਹੀਂ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਕੋਈ ਇੱਕ ਮੰਤਰੀ ਫ੍ਰੀ ਨਹੀਂ ਸੀ ਕੀਤਾ ਜਾ ਸਕਦਾ ਕਿ ਉਹ ਆਵੇ ਤੇ ਲੋਕਾਂ ਨੂੰ ਵਿਸ਼ਵਾਸ ਦਿਵਾਵੇ ਵੀ ਪੰਜਾਬ ਸਰਕਾਰ ਇਸ ਲਈ ਜ਼ਿੰਮੇਵਾਰੀ ਨਾਲ ਕਾਰਵਾਈ ਕਰ ਰਹੀ ਔਰ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਊਗੀ। ਮੁਆਵਜ਼ੇ ਦਾ ਸਵਾਲ ਹੈ, ਚੋਣ ਜਾਬਤੇ 50 ਲੱਗਦੇ ਨੇ, ਲੋਕਾਂ ਦੀ ਜਾਨ ਤੋਂ ਉੱਪਰ ਦੀ ਕੋਈ ਚੀਜ਼ ਹੈ ਬਈ? ਚੋਣ ਜਾਬਤਾ ਮਤਲਬ ਇਸ ਤਰ੍ਹਾਂ ਦੀ ਚੀਜ਼ ਹੋਊਗੀ ਕਿ ਲੋਕ ਮਰਦੇ ਹੋਣ ਤੇ ਜਾਬਤਾ ਜਿਹੜਾ ਉਹ ਅੜਿੱਕਾ ਬਣ ਜੇ, ਇਹ ਜਿਹਾ ਜਾਬਤਾ ਫਿਰ ਕਿਸ ਕੰਮ ਦਾ? ਠੀਕ ਹੈ, ਚੋਣ ਜਾਬਤਾ ਤਾਂ ਦਿੱਲੀ ਦੇ ਵਿੱਚ ਵਿਰੋਧ ਪ੍ਰਦਰਸ਼ਨ ਕਰਨ ਨੂੰ ਤਾਂ ਰੋਕਦਾ ਨਹੀਂ। ਤੋ ਇਸ ਕਰਕੇ ਜਿਹੜੀ ਇਸ ਤਰ੍ਹਾਂ ਦੀ ਸਿਆਸਤ ਹੈ ਨਾ, ਇਹ ਸਿਆਸਤ Bhagwant Mann ਸਾਹਿਬ ਨੂੰ ਸਮਝਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਬਹੁਤ ਆਸਾਂ ਉਮੀਦਾਂ ਲਾਈਆਂ ਸੀ। ਲੋਕ ਇਹ ਸਭ ਕੁਝ ਦੇਖ ਰਹੇ ਨੇ ਔਰ ਤੁਹਾਨੂੰ ਸਬਕ ਸਿਖਾਉਣਗੇ।
ਇਹ ਸਾਰੇ ਦੇ ਵਿਚਕਾਰ ਇੱਕ ਵੱਡਾ ਸਵਾਲ ਬਣਦਾ ਕਿ ਪੰਜਾਬ ਦੇ ਵਿੱਤ ਮੰਤਰੀ ਤੇ ਖਾਸ ਤੌਰ ਦੇ ਉੱਤੇ ਜਿਨ੍ਹਾਂ ਦੇ ਹਲਕੇ 'ਚ ਸਾਰਾ ਕੁਝ ਹੁੰਦਾ ਹੈ, ਤਕਰੀਬਨ 9 ਦੇ ਕਰੀਬ ਜਾਨਾਂ ਜਾਂਦੀਆਂ ਨੇ ਉਹਨਾਂ ਦੇ ਹਲਕੇ ਦੇ ਵਿੱਚ, ਉਹੀ 10 ਦਿਨ ਪਹਿਲਾਂ ਕਹਿੰਦੇ ਨੇ ਕਿ ਜਿਹੜਾ ਨਕਲੀ ਸ਼ਰਾਬ ਦਾ ਧੰਦਾ ਸੀ, ਜਿਹੜਾ ਕਾਰੋਬਾਰ ਸੀ, ਉਹ ਅਸੀਂ ਠੱਪ ਕਰ ਚੁੱਕੇ ਹਾਂ, ਉਹਦੇ ਉੱਤੇ ਪੂਰੀ ਤਰੀਕੇ ਨਾਲ ਨਕੇਲ ਕੱਸ ਲਈ, ਤੇ 10 ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ।
ਦੇਖੋ, ਐਲਾਨ ਹੈ, ਇਸ ਨੂੰ ਮੈਂ ਕਹਿ ਸਕਦਾ ਵੀ ਐਲਾਨਾਂ ਦੀ ਸਰਕਾਰ ਹੈ। ਪੰਜਾਬ ਦਾ ਖਜ਼ਾਨਾ ਐਡਵਰਟਾਈਜ਼ਮੈਂਟ ਤੇ ਇਸ਼ਤਿਹਾਰਾਂ ਦੇ ਉੱਪਰ ਰੋੜਿਆ ਜਾ ਰਿਹਾ। ਜ਼ਮੀਨ ਤੇ ਕੰਮ, ਜ਼ਮੀਨ ਤੇ ਸਰਕਾਰ ਨਹੀਂ ਹੈ, ਜ਼ਮੀਨ ਤੇ ਸਰਕਾਰ ਦਾ ਕੁਝ ਅਮਲਾ ਫੈਲਾ ਨਹੀਂ ਹੈ, ਸਰਕਾਰ ਦਾ ਕੋਈ ਸੁਣਵਾਈ ਨਹੀਂ ਹੈ ਲੋਕਾਂ ਦੀ। ਔਰ ਇਸ ਕਰਕੇ ਤੁਹਾਡੇ ਸਾਹਮਣੇ ਆ ਕਿ ਉਹ ਐਲਾਨ ਹਾਲੇ ਉਹਦੀ ਸਿਆਹੀ ਸੁੱਕੀ ਨਹੀਂ ਅਖਬਾਰਾਂ ਦੀ, ਉਹ ਐਲਾਨਾਂ ਦੀ, ਪਰ ਨੌ ਜਾਨਾਂ ਚਲੀਆਂ ਗਈਆਂ। ਕੌਣ ਨੇ? ਦਿਹਾੜੀਦਾਰ ਪਰਿਵਾਰ ਨੇ, ਗਰੀਬ ਪਰਿਵਾਰ ਨੇ, ਉਹਨਾਂ ਦੇ ਬੱਚੇ ਰੁਲਣਗੇ। ਤੇ ਸਰਕਾਰ ਦੇ ਕਿਸੇ ਮੰਤਰੀ ਦਾ ਇਹ ਖੁਦ ਵਿੱਤ ਮੰਤਰੀ ਨੂੰ ਆਉਣਾ ਚਾਹੀਦਾ ਸੀ, ਉਹਦਾ ਹਲਕਾ ਆ, ਸਾਰੇ ਪਿੰਡਾਂ 'ਚ ਜਾਂਦਾ, ਲੋਕਾਂ ਦੇ ਦੁੱਖ ਦਰਦ ਤੇ ਮੱਲ੍ਹਮ ਲਾਉਂਦਾ। ਇਸ ਸਮੇਂ ਲੋਕਾਂ ਨੂੰ ਸਰਕਾਰ ਤੋਂ ਇੱਕ ਜਿਹਨੂੰ ਕਹਿੰਦੇ ਹੁੰਦੇ ਨੇ ਸਹਾਰੇ ਦੀ ਲੋੜ ਸੀ, ਤੇ ਜੇ ਸਹਾਰਾ ਦੇਣ ਨਹੀਂ ਸਰਕਾਰ ਆ ਸਕਦੀ ਤਾਂ ਇਹੋ ਜਿਹੀ ਸਰਕਾਰ ਨੂੰ ਫੋੜੇ ਤੇ ਲਾਉਣਾ, ਇਹਨੂੰ ਲੋਕ ਦੇਖਣਗੇ।
ਚੰਡੀਗੜ੍ਹ ਦੇ ਵਿੱਚ ਵੱਡਾ ਘਿਰਾਓ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ। ਬੀਜੇਪੀ ਦਫ਼ਤਰ ਦਾ ਘਿਰਾਓ ਕਰਨਾ ਸੀ, ਈਡੀ ਦੇ ਦਫ਼ਤਰ ਦਾ ਘਿਰਾਓ ਕਰਨਾ ਸੀ, ਬਹੁਤ ਵੱਡਾ ਇਕੱਠ ਚੰਡੀਗੜ੍ਹ ਦੇ ਵਿੱਚ ਹੋਇਆ। ਦਿੱਲੀ ਦੇ ਵਿੱਚ ਖੁਦ ਪੰਜਾਬ ਦੇ ਕਈ ਮੰਤਰੀ ਨੂੰ ਰੋਡਾਂ ਤੇ ਖਿੱਚਿਆ ਗਿਆ ਤੇ ਇੱਥੇ ਜਿਸ ਤਰ੍ਹਾਂ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਨੂੰ ਕਿੰਨਾ ਵੇਖਦੇ ਹੋ ਦੋਨਾਂ ਨੂੰ?
ਦੇਖੋ, ਇਸ ਦੇਸ਼ 'ਚ ਇੱਕ ਇਸ ਤਰ੍ਹਾਂ ਦਾ ਨੈਰੇਟਿਵ ਹੈ ਕਿ ਇੱਕ ਤਾਨਾਸ਼ਾਹ ਮਾਹੌਲ ਬਣਾਇਆ ਜਾ ਰਿਹਾ। ਭਾਜਪਾ ਹਰ ਕਿਸਮ ਦੇ ਵਿਰੋਧ ਨੂੰ ਕੁਚਲਣਾ ਚਾਹੁੰਦੀ ਹੈ, ਜ਼ਬਾਨਬੰਦੀ, ਤਾਲਾਬੰਦੀ, ਔਰ ਉਹੀ ਭਾਜਪਾ ਦੀ ਜਿਹੜੀ ਆਰਐਸਐਸ ਦੀ ਆਤਮਾ ਹੈ, ਉਹ ਇਹਨਾਂ 'ਚ ਵੀ ਆਈ ਹੋਈ ਹੈ। ਉਹ ਪੰਜਾਬ ਦੇ ਲੋਕਾਂ ਨਾਲ ਇਸ ਤਰ੍ਹਾਂ ਦਾ ਟਰੀਟ ਕਰਦੇ ਨੇ। ਤੋ ਇਸ ਮਾਮਲੇ ਨੂੰ ਦੇਸ਼ ਦੇ ਲੋਕਾਂ ਨੂੰ ਬਹੁਤ ਜ਼ਿੰਮੇਵਾਰੀ ਨਾਲ ਅੱਗੇ ਵਧਣਾ ਪਊਗਾ। ਸਿਆਸੀ ਪਾਰਟੀਆਂ ਆਪਣੀ ਵੋਟ ਸਿਆਸਤ ਤੋਂ ਅੱਗੇ ਨਹੀਂ ਸੋਚਦੀਆਂ। ਲੋਕਾਂ ਨੂੰ ਇੱਕ ਦੂਜੇ ਦੀ ਬਾਂਹ ਫੜ ਕੇ ਇਹਨਾਂ ਨੂੰ ਜ਼ਿੰਮੇਵਾਰ ਬਣਾਉਣਾ ਪਊਗਾ। ਇਹ ਜੋ ਅੱਜ ਇਕੱਠ ਜੁੜਿਆ ਉਰੇ, ਜੋ ਸੰਘਰਸ਼ ਕਰ ਰਹੇ ਨੇ ਲੋਕ, ਲੋਕ ਬਿਲਕੁਲ ਵਾਜਬ ਗੱਲ ਕਰ ਰਹੇ ਨੇ ਕਿ ਇਸ 'ਚ ਨਕਲੀ ਸ਼ਰਾਬ ਧੰਦਾ ਕਰਨ ਵਾਲਿਆਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਸਖਤ, ਔਰ ਮੁਆਵਜ਼ਾ ਜਿਹੜਾ ਉਹ ਦੇਣਾ ਚਾਹੀਦਾ। ਹੁਣ ਜਦੋਂ ਇਦਾਂ ਦੀਆਂ ਗੱਲਾਂ ਲੋਕ ਕਰ ਰਹੇ ਨੇ ਤਾਂ ਲੋਕ ਆ ਕੇ ਬੈਠੇ ਨੇ ਨਾ ਇੱਥੇ ਹੀ। ਕੋਈ ਸਰਕਾਰ ਘੱਟੋ ਘੱਟ ਉੱਥੋਂ ਕਹੇ ਕਿ ਵੀ ਬਾਈ ਅਸੀਂ ਆ ਰਹੇ ਹਾਂ, ਪਿੰਡਾਂ 'ਚ ਆ ਰਹੇ ਹਾਂ, ਅਸੀਂ ਤੁਹਾਡਾ ਦੁੱਖ ਦਰਦ ਸਮਝਾਂਗੇ, ਸੁਣਾਂਗੇ, ਔਰ ਇੱਥੋਂ ਦਾ ਪ੍ਰਸ਼ਾਸਨ ਕੋਈ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਕੋਈ ਸਹਿਯੋਗ ਕਰੇ। ਉਹ ਰੁਖ ਨਜ਼ਰ ਨਹੀਂ ਆ ਰਿਹਾ। ਇਸ ਕਰਕੇ ਮੈਂ ਤਾਂ ਅੱਜ ਇੱਥੇ ਪਹੁੰਚਿਆ, ਜਿਹੜੇ ਲੋਕ ਅਗਵਾਈ ਕਰ ਰਹੇ ਨੇ ਉਹਨਾਂ ਤੋਂ ਅਗਲੀ ਵੀ ਡਿਟੇਲ ਪੁੱਛਦੇ ਆ ਕੀ ਕੀ ਹੈ ਨਹੀਂ। ਤਾਂ ਸੰਯੁਕਤ ਕਿਸਾਨ ਮੋਰਚਾ ਇਸ ਮਾਮਲੇ 'ਚ ਜੋ ਇਹ ਧੱਕਾ ਹੋਇਆ ਉਸ ਨੂੰ ਬਿਲਕੁਲ ਨਿਖੇਧੀ ਕਰਦਾ ਔਰ ਪੰਜਾਬ ਸਰਕਾਰ ਨੂੰ ਇਹ ਮੰਗ ਕਰਦਾ ਕਿ ਵੀ ਤੁਹਾਨੂੰ ਜ਼ਿੰਮੇਵਾਰੀ ਨਾਲ ਵਿਹਾਰ ਕਰਨਾ ਚਾਹੀਦਾ। ਅਸੀਂ ਭਾਜਪਾ ਦੇ ਵੈਂਡੇਟਾ ਪੋਲਿਟਿਕਸ ਦੇ ਵੀ ਖਿਲਾਫ ਆ ਔਰ ਅਸੀਂ ਜੇ Bhagwant Mann ਸਰਕਾਰ ਪੰਜਾਬ ਦੇ ਲੋਕਾਂ ਪ੍ਰਤੀ ਜ਼ਿੰਮੇਵਾਰੀ ਨਹੀਂ ਨਿਭਾਊਗੀ, ਉਸ ਦੇ ਵੀ ਖਿਲਾਫ ਆ।
ਇੱਥੇ ਕੱਲ ਸਵਾਲ ਬਹੁਤ ਪਰਿਵਾਰ ਨੇ ਚੁੱਕਿਆ। ਆਖਰੀ ਸਵਾਲ ਮੇਰਾ, ਪਰਿਵਾਰ ਕਹਿੰਦੇ, ਜਿਹੜੇ ਕਮੇਟੀ ਮੈਂਬਰ ਜਦੋਂ ਮੁਲਾਕਾਤ ਕਰਨ ਦੇ ਲਈ ਸਰਕਾਰ ਦੇ ਆਗੂਆਂ ਨਾਲ ਗਏ ਨੇ, ਇੱਥੋਂ ਦੇ ਜਿਹੜੇ ਵੱਡੇ ਅਫਸਰ ਸੀ, ਕਹਿੰਦੇ ਕਿ ਸਾਨੂੰ ਉੱਥੇ ਇਹ ਗੱਲ ਕਹੀ, ਕਹਿੰਦੇ ਕਿ ਸ਼ਰਾਬ ਦੀ ਬੋਤਲ ਦੇ ਉੱਤੇ ਲਿਖਿਆ ਹੁੰਦਾ ਕਿ ਸ਼ਰਾਬ ਸਿਹਤ ਲਈ ਹਾਨੀਕਾਰਕ ਹੈ, ਕਹਿੰਦੇ ਉਹ ਪੀਂਦੇ ਕਿਉਂ ਸੀ? ਕਹਿੰਦੇ ਸਾਨੂੰ ਅੱਗੇ ਇਹੋ ਜਿਹੇ ਸਵਾਲ, ਅਜਿਹੀਆਂ ਟਾਂਚਾਂ ਹੋਈਆਂ ਨੇ ਪ੍ਰਸ਼ਾਸਨ ਵੱਲੋਂ।
ਇਹ ਬਹੁਤ ਗੈਰ ਜ਼ਿੰਮੇਵਾਰਾਨਾ ਵਿਹਾਰ ਹੈ। ਫਿਰ ਪਰ ਸ਼ਰਾਬ ਤਾਂ ਤੁਹਾਡੇ ਪ੍ਰਸ਼ਾਸਨ ਦੇ ਨੱਕ ਥੱਲੇ ਵਿਕ ਰਹੀ ਹੈ। ਜੇ ਉਹ ਚੀਜ਼ ਇੰਨੀ ਹੀ ਖਤਰਨਾਕ ਆ ਤਾਂ ਫਿਰ ਇਹ ਬੰਦ ਕਰਾਉਣ ਨਾ। ਮਤਲਬ ਆਬਕਾਰੀ ਨੀਤੀ ਰਾਹੀਂ ਪੈਸਾ ਇਕੱਠਾ ਕਰਨ ਦੀ, ਪੰਜਾਬ 'ਚ ਸ਼ਰਾਬ ਵੱਧ ਕਿਵੇਂ ਪਿਲਾਉਣੀ ਹੈ, ਇਸ ਗੱਲ ਦੀ ਤਾਂ ਨੀਤੀ ਬਣਾਈ ਜਾ ਰਹੀ ਹੈ। ਤੇ ਪ੍ਰਸ਼ਾਸਨ ਜੇ ਇਸ ਤਰ੍ਹਾਂ ਦਾ ਵਿਹਾਰ ਕਰ ਰਿਹਾ, ਇਸ ਤੋਂ ਹੋਰ ਵੱਧ ਗੈਰ ਜ਼ਿੰਮੇਵਾਰ, ਜਿਹਨੂੰ ਕਹਿੰਦੇ ਆ ਨਾ, ਲੋਕਾਂ ਦੇ ਤਾਂ ਜੀ ਚਲੇ ਗਏ, ਤੁਸੀਂ ਜ਼ਖਮਾਂ ਤੇ ਨਮਕ ਛਿੜਕ ਰਹੇ ਹੋ। ਇਹ ਜ਼ਿੰਮੇਵਾਰ ਪ੍ਰਸ਼ਾਸਨ ਦਾ ਵਿਵਹਾਰ ਨਹੀਂ ਹੈ ਔਰ ਇਸ ਗੱਲ ਲਈ ਜਿੰਨਾ, ਜਿਹਨੂੰ ਕਹਿੰਦੇ ਹੁੰਦੇ ਨੇ, ਘੋਰ ਨਿੰਦਾ ਕੀਤੀ ਜਾਵੇ, ਓਨੀ ਹੋਈ ਆ। ਇਸ ਲਈ ਜੇ ਇਸ ਤਰ੍ਹਾਂ ਦਾ ਤੁਕਾਂ ਦੀ ਬਹਾਨੀ ਕਰਦੇ ਨੇ ਤਾਂ ਕਿਤੇ ਇਹ ਨਾ ਹੋਵੇ ਵੀ ਜਿਹੜਾ ਉੱਥੇ ਕਹਿੰਦੇ ਸੀ ਵੀ ਤਾਲਾ ਤਾਲਾ ਤਾਲਾ, ਵਿਧਾਨ ਸਭਾ 'ਚ ਬੜਾ ਜ਼ੋਰ ਲਾਉਂਦੇ ਸੀ, ਤਾਂ ਆਹ ਵੋਟਾਂ ਵੇਲੇ ਤੁਸੀਂ ਪਿੰਡਾਂ 'ਚ ਹੀ ਆਉਣਾ, ਕਿਤੇ ਲੋਕ ਤਾਲਾ ਤੁਹਾਨੂੰ ਨਾ ਲਾ ਦੇਣ। ਇਹ ਬਹੁਤ ਮਹਿੰਗਾ ਪੈਣਾ ਇਹਨਾਂ ਨੂੰ, ਇਹ ਵੇਲੇ ਸਿਰ ਕੰਨ ਕਰ ਲੈਣ ਇਸ ਗੱਲ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਸਾਰੀਆਂ ਜਿਸ ਤਰੀਕੇ ਦੇ ਨਾਲ ਸਵਾਲ ਹੋ ਰਹੇ ਨੇ ਸਰਕਾਰ ਤੋਂ ਕਿ ਸਰਕਾਰ ਕਹਿੰਦੀ ਸੀ, Bhagwant Mann ਸਾਹਿਬ ਕਹਿੰਦੇ ਸੀ ਕਿ रोड़ा तो रोड़ा होता है, पता नहीं किधर से चला होता है। ਸੋ ਉਸੇ ਤਰ੍ਹਾਂ ਦਾ ਵਿਹਾਰ, ਜੇਕਰ ਉਸ ਵਿਹਾਰ ਤੋਂ ਪਿੰਡਾਂ ਦੇ ਤੋਂ ਬਚਣਾ ਤਾਂ Bhagwant Mann ਸਾਹਿਬ ਦੀ ਸਰਕਾਰ, ਪੰਜਾਬ ਦੀ ਕੈਬਨਿਟ ਨੂੰ ਇਹਨਾਂ ਲੋਕਾਂ ਦੀ ਸੁਣਵਾਈ ਕਰਨੀ ਪਵੇਗੀ।